ਖਾਲਸੇ ਦੇ ਕਰਕੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਸੀ ਕਿ ਦੈਟ ਉਹ ਬੰਦੀ ਸਿੱਖਾਂ ਦੀ ਗੱਲ ਕਰਨਗੇ, ਪੰਜਾਬ ਦੀ ਗੱਲ ਕਰਨਗੇ, ਪੰਜਾਬ ਦੇ ਸਿੱਖਾਂ ਦੀ ਗੱਲ ਕਰਨਗੇ। ਐਂਡ ਰਮਨ, ਮੈਂ ਵੀ ਸੋਚ ਰਿਹਾ ਸੀ ਵੀ ਮਾਈਟ ਬੀ ਜਿਹੜਾ ਪਬਲਿਕ ਡਿਸੀਜਨ ਹੁੰਦਾ, ਮੈਂਡੇਟ ਹੁੰਦਾ, ਅਲਟੀਮੇਟਲੀ ਉਹਦੇ ਅੱਗੇ ਤੁਹਾਨੂੰ ਹੱਥ ਚੱਕ ਲੈਣੇ ਚਾਹੀਦੇ ਆ ਵੀ ਠੀਕ ਹੈ ਯਾਰ, ਜੋ ਪਬਲਿਕ ਮੈਂਡੇਟ, ਮਾਈਟ ਬੀ ਮੇਰੇ ਕੋਲ ਚੰਗਾ ਪੁਆਇੰਟ ਹੈ, ਪਰ ਮੇਰੇ 10 ਸਾਹਮਣੇ ਬੰਦੇ ਕਹਿ ਰਹੇ ਕਿ ਨਹੀਂ, ਇਹ ਗਲਤ ਹੈ ਪੁਆਇੰਟ। ਤਾਂ ਇੱਕ ਦਿਨ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਵੀ ਨਹੀਂ ਦੇਸ਼ ਦੀ ਲੋਕ ਸਭਾ 'ਚ 1.5 ਸਾਲ 'ਚ ਉਹ ਬੋਲ ਸਕੇ। ਗੁਰਦੁਆਰੇ 'ਚ ਤੁਸੀਂ ਗ੍ਰੰਥੀ ਮਹਾਰਾਜ ਕੋਈ ਆਉਂਦੇ ਨੇ ਗੁਰਦੁਆਰੇ ਦੇ, ਜੇ ਅੱਛੇ ਪ੍ਰਚਾਰਕ ਹੋ ਨਾ, ਗੁਰੂ ਦੀ ਵਿਆਖਿਆ ਕਰਨ ਤੇ ਸੁਣਾਉਣ, ਸਤਸੰਗ ਕਰਨ ਤੇ ਸਾਰੀ ਵਿਆਖਿਆ ਕਰਨ, ਤਾਂ ਮੈਨੂੰ ਲੱਗਦਾ ਹੈ ਕਿ ਉੱਥੇ ਸੰਗਤ ਜੁੜ ਜਾਂਦੀ ਹੈ ਹੋਰ। ਤੇ ਜੇ ਗ੍ਰੰਥੀ ਸਿੰਘ ਮਾੜਾ ਆ ਜਾਏ ਜਾਂ ਉਹ ਕਥਾਵਾਚਕ ਮਾੜਾ ਆ ਜਾਏ, ਤਾਂ ਸੰਗਤ ਉੱਥੇ ਜਾਂਦੀ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਤੁਸੀਂ ਮੈਂਬਰ ਆਫ ਪਾਰਲੀਮੈਂਟ ਜਿਹੜਾ ਬਣਾਇਆ, ਤੁਹਾਨੂੰ ਉਹਦਾ ਬੈਨੀਫਿਟ ਕੀ ਹੋਇਆ? ਜਿਸ ਕਰਕੇ ਬਣਾਇਆ ਸੀ, ਉਹ ਤਾਂ ਉਹਦੀ ਗੱਲ ਹੀ ਨਹੀਂ ਕਰ ਪਾ ਰਿਹਾ। He is unable to speak for a minute, for a minute. 1.5 ਸਾਲ ਦਾ ਮੈਨੂੰ ਲੱਗਦਾ ਮੇਡਨ ਭਾਸ਼ਣ ਵੀ ਨਹੀਂ ਕਰ ਸਕਿਆ ਹੋਣਾ ਵਿਚਾਰਾ।